ਸਤਿ ਸ਼੍ਰੀ ਅਕਾਲ ਸਾਥੀਓ ਮੈਂ ਅੱਜ ਇੱਕ ਜਿਹੜਾ ਅਹਿਮ ਵਿਸ਼ੇ ਦੇ ਉੱਤੇ ਗੱਲ ਕਰਨ ਲਈ ਤੁਹਾਡੇ ਨਾਲ ਜੁੜੀ ਆ ਪਿਛਲੇ ਦਿਨੀ ਸੰਗਰੂਰ ਦੇ ਵਿੱਚ ਜਿਹੜਾ ਪਿੰਡ ਬੀੜ ਐਸਵਾਨ ਦਾ ਮੁੱਦਾ ਜਿਹੜਾ ਜਿਸ ਵਿੱਚ ਮੈਂ ਮੰਡੀ ਨੂੰ ਲੈ ਕੇ ਜਾਂ ਇੱਕ ਇੰਡਸਟਰੀਅਲ ਜ਼ੋਨ ਨੂੰ ਲੈ ਕੇ ਮੈਂ ਇੱਕ ਵਿਧਾਨ ਸਭਾ ਦੇ ਵਿੱਚ ਮੈਂ ਮੁੱਦਾ ਉਠਾਇਆ ਸੀਗਾ ਸੋ ਮੈਂ ਉਸ ਮੁੱਦੇ ਦੇ ਬਾਰੇ ਥੋੜਾ ਜਿਹਾ ਬਰੀਫ ਕਰਨਾ ਚਾਹੁੰਦੀ ਆ ਕਿਉਂਕਿ ਮੈਂ ਦੇਖ ਰਹੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਉਸ ਤੇ ਜਿਹੜੀ ਸਿਆਸਤ ਆ ਜਿਹੜੀ ਕੀਤੀ ਜਾ ਰਹੀ ਆ ਮੈਨੂੰ ਸੰਗਰੂਰ ਦੇ ਲੋਕਾਂ ਨੇ ਚੁਣਿਆ ਪਰ ਮੇਰੀ ਡਿਊਟੀ ਆ ਮੇਰਾ ਫਰਜ਼ ਆ ਕਿ ਮੈਂ ਸੰਗਰੂਰ ਦੇ ਜਿਹੜੇ ਮਸਲੇ ਨੇ ਸੰਗਰੂਰ ਦੇ ਜਿਹੜੇ ਮੁੱਦੇ ਨੇ ਉਹ ਮੈਂ ਸਰਕਾਰ ਕੋਲ ਰੱਖਾਂ ਸੋ ਮੈਂ ਵਿਧਾਨ ਸਭਾ ਦੇ ਵਿੱਚ ਕਿਉਂਕਿ ਸੰਗਰੂਰ ਆ ਜਿਹੜਾ ਉਹ ਜੀਨ ਰਿਆਸਤ ਦਾ ਹਿੱਸਾ ਰਿਹਾ ਔਰ ਸੰਗਰੂਰ ਰਿਆਸਤ ਦਾ ਜਿਹੜਾ ਆਖਰੀ ਜਿਹੜਾ ਜੀਨ ਦਾ ਜਿਹੜਾ ਰਾਜਾ ਸੀਗਾ ਰਾਜਾ ਸਤਵੀਰ ਸਿੰਘ ਉਹਦੀ ਡੈਥ ਆ ਜਿਹੜੀ ਪਿਛਲੇ ਸਮੇਂ ਦੇ ਵਿੱਚ ਹੋਈ ਆ ਔਰ ਉਹਨਾਂ ਦੇ ਦਾਦਾ ਜੀ ਦੀ ਜਿਹੜੀ ਵਸੀਅਤ ਸੀ ਉਹ ਉਸ ਵਸੀਅਤ ਦੇ ਜਿਹੜਾ ਅਨਸਾਰ ਉਹ ਜਿਹੜੀ ਜ਼ਮੀਨ ਸੀ ਰਾਜਾ ਸਤਵੀਰ ਸਿੰਘ ਤੋਂ ਬਾਅਦ ਜਿਹੜੀ ਪੰਜਾਬ ਸਰਕਾਰ ਦੇ ਜਿਹੜੀ ਨਾਮ ਉਹ ਹੋਣੀ ਹੈ ਸੋ ਮੇਰਾ ਜਿਹੜਾ ਮੁੱਦਾ ਰੱਖਣ ਦਾ ਮੇਨ ਮਕਸਦ ਇਹ ਸੀ ਕਿ ਉਹ ਜਿਹੜੀ ਜ਼ਮੀਨ ਆ 255 ਏਕੜ ਜਿਸ ਦੀ ਮੈਂ ਗੱਲ ਕੀਤੀ ਹੈ ਕਿ ਉਹ 255 ਏਕੜ ਦੀ ਜਿਹੜੀ ਮਾਲਕੀ ਹੈ ਉਹਨੂੰ ਜਲਦੀ ਤੋਂ ਜਲਦੀ ਜਿਹੜੀ ਪੰਜਾਬ ਸਰਕਾਰ ਦੇ ਨਾਮ ਜਿਹੜੀ ਤਬਦੀਲ ਕੀਤੀ ਜਾਵੇ ਜਿਵੇਂ ਕਿ ਰਾਜਾ ਸਤਵੀਰ ਸਿੰਘ ਦੇ ਦਾਦਾ ਜੀ ਦੀ ਜਿਹੜੀ ਵਸੀਅਤ ਸੀ ਸੋ 255 ਏਕੜ ਦੀ ਜਿਹੜੀ ਮੈਂ ਗੱਲ ਕੀਤੀ ਆ ਅਰ ਇਹਦੇ ਉੱਤੇ ਜਿਹੜੀ ਸਿਆਸਤ ਕੀਤੀ ਜਾ ਰਹੀ ਹੈ ਕਿ ਜੀ ਬੀੜ ਪੁੱਟਣ ਦੀ ਗੱਲ ਹੋ ਰਹੀ ਹੈ ਜਾਂ ਇਹ ਚੀਜ਼ਾਂ ਜਿਹੜੀਆਂ ਉੱਥੇ ਜਿਹੜੀਆਂ ਲਿਆ ਇੰਡਸਟਰੀ ਲਿਆਂਦੀ ਜਾ ਰਹੀ ਹੈ ਜਾਂ ਹੋਰ ਹੈ ਸੋ ਮੈਂ ਉਹਨਾਂ ਲੋਕਾਂ ਨੂੰ ਮੈਂ ਕਲੀਅਰ ਕਰਨਾ ਚਾਹੁੰਦੀ ਆ ਕਿ ਇਹ ਬੀੜ ਐਸ 1 ਦੀ ਜਿਹਦੀ ਮੈਂ ਗੱਲ ਕੀਤੀ ਆ ਇਹ ਬੀੜ ਐਸ 1 ਨਾ ਜਿਹੜਾ ਇੱਕ ਬੇਚਰਾ ਪਿੰਡ ਆ ਜਿੱਦੀ ਟੋਟਲ ਜਿਹੜੀ ਰੈਵਨਿਊ ਰਿਕਾਰਡ ਦੇ ਵਿੱਚ 927 ਏਕੜ ਜਿਹੜੀ ਜ਼ਮੀਨ ਹੈਗੀ ਆ ਸੋ 972 ਏਕੜ ਦੀ ਮਾਲਕੀ ਹੈ ਔਰ ਇੱਕ ਜਿਹੜਾ ਰੈਵਿਊ ਰਿਕਾਰਡ ਹੈ ਇੱਕ ਪਿੰਡ ਐਜਿਸਟ ਕਰਦਾ ਜਿਹਦੇ ਵਿੱਚ ਵਸੋਂ ਨਹੀਂ ਹੈਗੀ ਜਿਹਨੂੰ ਕਿ ਅਸੀਂ ਅਸੀਂ ਕਹਿ ਦਿੰਦੇ ਨੇ ਕਿ ਬੇਚਰਾਗ ਪਿੰਡ ਹੈ ਸੋ ਉਹ ਔਰ ਮਾਲ ਵਿਭਾਗ ਦੇ ਜਿਹੜੇ ਰਿਕਾਰਡ ਦੇ ਵਿੱਚ ਅੱਜ ਉਹ ਐਡਜਸਟ ਕਰ ਰਹੇ ਆ ਜਿਹਦੇ ਵਿੱਚੋਂ ਮੈਂ 255 ਏਕੜ ਦੀ ਜਿਹੜੀ ਮੈਂ ਗੱਲ ਕੀਤੀ ਸੀ ਸੋ ਮੈਂ ਕਲੀਅਰ ਕਰ ਦਵਾ ਕਿ ਇੱਕ ਆਪਣੇ ਆਪ ਦੇ ਵਿੱਚ ਇੱਕ ਪਿੰਡ ਹੈ ਪਰ ਉਹਦੇ ਵਿੱਚ ਵਸੋਂ ਨਹੀਂ ਹੈਗੀ ਉਹਦਾ ਆਪਣਾ ਜਿਹੜਾ ਰੈਵਿਊ ਰਿਕਾਰਡ ਆ ਸੋ 255 ਏਕੜ ਦੀ ਵੀ ਜੇ ਮੈਂ ਗੱਲ ਕਰਾਂ ਉਹਦੇ ਵਿੱਚ 125 ਏਕੜ ਜਿਹੜੀ ਜ਼ਮੀਨ ਹੈਗੀ ਆ ਜਿਹਦੇ ਵਿੱਚ ਖੇਤੀ ਹੋ ਰਹੀ ਆ ਵਾਹੀ ਹੋ ਰਹੀ ਆ ਅਜ ਕਾਸਤ ਹੋ ਰਹੀ ਆ ਉਸ ਤੋਂ ਪੈਣਾ ਜਿਹੜੀ ਉਹਦੇ ਵਿੱਚੋਂ 130 ਏਕੜ ਜਿਹੜੀ ਜ਼ਮੀਨ ਬਚਦੀ ਆ ਜਿਹਦੇ ਵਿੱਚ ਕਿ ਵੀੜ ਵੀ ਹੈਗੀ ਆ ਜੀ ਦੇ ਵਿੱਚ ਜਿਹੜਾ ਤੇਲ ਦਾ ਡਿੱਪੂ ਵੀ ਹੈਗਾ ਤੇ ਹੋਰ ਚੀਜ਼ਾਂ ਵੀ ਜੜੀਆਂ ਉਹਦੇ ਵਿੱਚ ਅੱਜ ਇਸ ਟਾਈਮ ਹੁਣ ਜੜੀਆਂ ਮੌਜੂਦ ਨੇ ਸੋ ਉਸ 255 ਏਕੜ ਦੀ ਮੈਦੀ ਦੀ ਗੱਲ ਕੀਤੀ ਸੀ ਤਾਂ ਜੋ ਉਹਦੇ ਵਿੱਚੋਂ ਜਿਹੜੀ ਸਾਡੇ ਕੋਲ ਜ਼ਮੀਨ ਜਿਹੜੀ ਬਚਦੀ ਹੈ ਉਹ ਪੰਜਾਬ ਸਰਕਾਰ ਦੀ ਜਦੋਂ ਮਾਲਕੀ ਹੁੰਦੀ ਹੈ ਤਾਂ ਪੰਜਾਬ ਸਰਕਾਰ ਉੱਥੇ ਸੰਗਰੂਰ ਦੇ ਲੋਕਾਂ ਦੀ ਖਾਸ ਤੌਰ ਤੇ ਸਾਡੇ ਇਲਾਕੇ ਦੇ ਜਿਹੜੇ ਜ਼ਿਮੀਦਾਰ ਨੇ ਕਿਸਾਨ ਨੇ ਕਿਉਂਕਿ ਸੰਗਰੂਰ ਦੀ ਮੰਡੀ ਬਹੁਤ ਪੁਰਾਣੀ ਆ 50 ਸਾਲ ਪੁਰਾਣੀ ਮੰਡੀ ਆ ਹਰੇਕ ਸਾਲ ਜਿਹੜੇ ਸੈਂਕੜੇ ਆਰਜੀ ਫੜ ਬਣਦੇ ਨੇ ਜਿਹਦੇ ਨਾਲ ਸਾਡੇ ਕਿਸਾਨ ਵੀ ਖੱਜਲ ਖਾਲ ਹੁੰਦੇ ਨੇ ਸਾਡੇ ਜਿਹੜੇ ਆਰਤੀ ਭਰਾ ਨੇ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੋ ਮੇਰੀ ਇਹ ਬੇਨਤੀ ਸੀ ਆਪਣੇ ਇਲਾਕੇ ਦੇ ਲੋਕਾਂ ਵੱਲੋਂ ਆਪਣੇ ਹਲਕੇ ਦੇ ਲੋਕਾਂ ਵੱਲੋਂ ਕਿ ਉਸ ਜ਼ਮੀਨ ਦੇ ਵਿੱਚ ਜਿਹੜੀ 125 ਏਕੜ ਦੀ ਜਿਹਦੇ ਵਿੱਚ ਅੱਜ ਕਾਸਟ ਹੋ ਰਹੀ ਹੈ ਸੋ ਉਹਦੇ ਵਿੱਚ ਕੋਈ ਚਾਹੇ ਅਸੀਂ 50 ਏਕੜ ਦੀ ਮੰਡੀ ਕੱਢ ਲਈਏ ਚਾਹੇ 100 ਏਕੜ ਦੀ ਮੰਡੀ ਕੱਢ ਲਈਏ ਚਾਹੇ ਉਹਦੇ ਵਿੱਚ ਅੱਧੇ ਦੇ ਵਿੱਚ ਕੋਈ ਅਸੀਂ ਇੰਡਸਟਰੀਅਲ ਜਿਹੜਾ ਜ਼ੋਨ ਬਣਾ ਲਈਏ ਸੋ ਕੋਈ ਵੀ ਪ੍ਰੋਜੈਕਟ ਹੈ ਜਿਹੜਾ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹਦੇ ਵਿੱਚ ਲਗਾ ਸਕਦੀ ਆ ਸੋ ਇਹ ਮਸਲਾ ਜਿਹੜਾ ਮੈਂ ਵਿਧਾਨ ਸਭਾ ਦੇ ਵਿੱਚ ਜਿਹੜਾ ਆਪਣੇ ਲੋਕਾਂ ਦੇ ਲਈ ਆਪਣਾ ਸਾਜ ਸਮ ਦੇ ਉਹ ਜਿਹੜਾ ਉਠਾਇਆ ਸੀ ਸੋ ਉਹਦੇ ਉੱਤੇ ਜਿਹੜੀ ਪਿਛਲੇ ਸਮੇਂ ਦੇ ਵਿੱਚ ਜਿਹੜੀ ਸਿਆਸਤ ਹੋਈ ਆ ਤੇ ਸੰਗਰੂਰ ਦੀ ਸਿਆਸਤ ਦੇ ਵਿੱਚ ਬੜੇ ਜਿਹੜੇ ਸਰਗਰਮ ਲੀਡਰ ਜਿਹੜੇ ਰਹੇ ਨੇ ਜਿਹੜੇ ਕਿ ਇਸ ਮਸਲੇ ਨੂੰ ਇਸ ਮੁੱਦੇ ਨੂੰ ਜਿਹੜੇ ਭਲੀ ਭਾਤ ਜਾਣਦੇ ਨੇ ਉਹਨਾਂ ਦੇ ਵੱਲੋਂ ਵੀ ਜਿਹੜੇ ਬੇਤੁਕੇ ਬਿਆਨ ਜਾਂ ਬੇਤੁਕੀਆਂ ਜਿਹੜੀਆਂ ਗੱਲਾਂ ਇਸ ਮੁੱਦੇ ਨੂੰ ਲੈ ਕੇ ਜੜੀਆਂ ਕੀਤੀਆਂ ਨੇ ਸੋ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਕਲੀਅਰ ਕਰ ਦੇਣਾ ਚਾਹੁੰਦੀ ਆ ਕਿ ਕਿਸੇ ਵੀ ਢੀੜ ਨੂੰ ਜਿਹੜਾ ਪੁੱਟਣ ਦੀ ਜਿਹੜੀ ਕੋਈ ਗੱਲ ਨਹੀਂ ਕਹੀ ਕੀਤੀ ਗਈ ਹੈਗੀ ਜਾਂ ਨਾ ਕਹੀ ਗਈ ਹੈ ਤੇ ਨਾ ਹੀ ਇਸ ਚੀਜ਼ ਦੀ ਅਸੀਂ ਹਾਮੀ ਭਰਦੇ ਹਾਂ ਸੋ ਅਸੀਂ ਹਮੇਸ਼ਾ ਹੀ ਆਪਣੇ ਵਾਤਾਵਰਣ ਨੂੰ ਪਿਆਰ ਕਰਦੇ ਹਾਂ ਔਰ ਜੇ ਮੈਂ ਗੱਲ ਕਰਾਂ ਤਾਂ ਸਰਕਾਰ ਦੇ 2.5 ਸਾਲ ਦੇ ਵਿੱਚ ਅਸੀਂ ਜਿਹੜੀ ਹਰਿਆਵਲ ਲਹਿਰ ਜਿਹੜੀ ਅੱਜ ਚਲਾਈ ਹੋਈ ਆ ਲੱਖਾਂ ਬੂਟੇ ਅਸੀਂ ਮਲੇਗਾ ਦੇ ਜਿਹੜੇ ਸਹਿਯੋਗ ਦੇ ਨਾਲ ਅਸੀਂ ਪੰਡਾਂ ਦੇ ਵਿੱਚ ਜਿਹੜੇ ਲਗਾ ਰਹੇ ਆ ਔਰ ਕੋਈ ਵੀ ਮਸਲਾ ਕੋਈ ਵੀ ਮੁੱਦਾ ਇਹੋ ਜਿਹਾ ਜਿਹਦੇ ਵਿੱਚ ਮੇਰੇ ਜਿਹੜੇ ਇਲਾਕੇ ਦੇ ਲੋਕਾਂ ਦੇ ਮਨਾਂ ਨੂੰ ਕੋਈ ਠੇਸ ਪਹੁੰਚੇ ਮੈਂ ਆਪਣਾ ਫਰਜ਼ ਸਮਝਦੇ ਹੋਏ ਕੋਈ ਵੀ ਐਦਾਂ ਦੇ ਜਿਹੜੀ ਉਹ ਸਾਖੀ ਜਿਹੜੀ ਨਹੀਂ ਕਰੂੰਗੀ ਸੋ ਮੈਂ ਆਪਣੇ ਲੋਕਾਂ ਨੂੰ ਆਪਣੇ ਜਿਹੜੇ ਵੋਟਰਾਂ ਨੂੰ ਮੈਂ ਕਲੀਅਰ ਕਰਨਾ ਚਾਹੁੰਦੀ ਆ ਔਰ ਜਿਹੜੇ ਸਿਆਸਤ ਕਰਦੇ ਨੇ ਮੈਂ ਉਹਨਾਂ ਨੂੰ ਕਹਿ ਦਵਾਂ ਕਿ ਜਿਹੜੀ ਰਾਜਨੀਤੀ ਆ ਉਹਨੂੰ ਮੁੱਦਿਆਂ ਦੀ ਰਾਜਨੀਤੀ ਕਰੋ ਜੇ ਮੁੱਦਿਆਂ ਦੀ ਗੱਲ ਕਰਦੇ ਹੋ ਤਾਂ ਮੁੱਦਿਆਂ ਨੂੰ ਇੱਕ ਵਾਰ ਪੜ੍ਹ ਕੇ ਆਇਆ ਕਰੋ ਉਹਨਾਂ ਦੀ ਸਟੱਡੀ ਕਰਕੇ ਆਇਆ ਕਰੋ ਕੋਖ ਪੱਖ ਕੇ ਆਇਆ ਕਰੋ ਕਿ ਉਹਨਾਂ ਦੇ ਪਿੱਛੇ ਕਾਰਨ ਕੀ ਨੇ ਸੋ ਐਲਾ ਤੁਹਾਡੇ ਨਾਲ ਜਿਹੜਾ ਇਹ ਜਿਹੜੀਆਂ ਗੱਲਾਂ ਮੈਂ ਸਾਂਝੀਆਂ ਕਰਨਾ ਚਾਹੁੰਦੀ ਸੀ ਬਹੁਤ ਬਹੁਤ ਧੰਨਵਾਦ